ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ, ਗੱਡੀਆਂ ਨੂੰ ਬੇਨਤੀ ਕਰਦਾ, ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ ਤੁਹਾਡੇ ਤੋਂ ਚਾਰ ਜੂਨ ਤੋਂ ਬਾਅਦ ਆ ਭੁਲੱਥ ਦੇ ਚੰਡੀਗੜ੍ਹ ਦੇ ਗੇੜੇ ਨਹੀਂ ਵੱਜਣੇ, ਆਪਦਾ ਹਿਸਾਬ ਕੈਸ਼ ਕਰੀ ਚੱਲਿਓ। ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ, ਸਿੱਧੀ ਰੂਟ ਵੀ ਨਹੀਂ ਜਾਂਦਾ, ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ। ਤੁਹਾਨੂੰ ਬਹੁਤੇ ਹੁਣ ਜ਼ਿਲ੍ਹਾ ਨਹੀਂ ਪਤਾ ਹੋਣਾ। ਅਰੇ ਲੱਡੂ ਡੁੱਬ ਸਾਡੇ ਬਰਨਾਲੇ ਹਜੇ ਤੱਕ ਰੌਲਾ ਪਿਆ ਪਿਆ ਲੱਡੂਆਂ ਦਾ। ਆ ਸੁਰਿੰਦਰਪਾਲ ਸੀਵੀਆ ਲੜਿਆ ਸੀ ਉੱਥੋਂ ਤੇ ਹਜੇ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ। ਇਹਨਾਂ ਦਾ ਕੀ ਪਤਾ ਜੁੱਲੀ ਫਿੱਤਰ ਜਾ ਕੇ ਕਦੋਂ ਲੈ ਕੇ ਚਲੇ ਜਾਣ, ਕਿਉਂਕਿ ਜਿਹੜਾ ਇਲੈਕਸ਼ਨ ਇੱਥੇ ਆ ਕੇ ਕਿਰਾਏ ਦੇ ਮਕਾਨ ਤੇ ਲੜ ਰਹੇ ਆ, ਉਹਨੇ ਦੁਬਾਰਾ ਇੱਥੇ ਕੀ ਆਉਣਾ।
ਟੈਂਟਾਂ, ਗੱਡੀਆਂ ਤੇ ਲੱਡੂਆਂ ਵਾਲਿਆਂ ਨੂੰ ਬੇਨਤੀ ਹੈ ਕਿ ਸਿਆਸਤਦਾਨਾਂ ਦੇ ਨਾਲ ਪੈਸਿਆਂ ਦਾ ਹਿਸਾਬ ਨਾਲ ਦੀ ਨਾਲ ਹੀ ਕਲੀਅਰ ਕਰਦੇ ਜਾਇਓ। ਚਾਰ ਜੂਨ ਦੇ ਨਤੀਜਿਆਂ ਤੋਂ ਬਾਅਦ ਤੁਹਾਡੇ ਤੋਂ ਚੰਡੀਗੜ੍ਹ ਤੇ ਭੁਲੱਥ ਦੇ ਗੇੜੇ ਨਹੀਂ ਲੱਗਣੇ ਤੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ। ਇਹ ਬੇਨਤੀ ਕਰ ਰਹੇ ਨੇ ਮੰਤਰੀ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ meet hayer, ਜਿਨ੍ਹਾਂ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਤੇ ਤੰਜ ਕੱਸਿਆ ਤੇ ਕਿਹਾ ਕਿ ਸੰਗਰੂਰ ਵਿੱਚ ਕਿਰਾਏ ਦਾ ਮਕਾਨ ਲੈ ਕੇ ਚੋਣ ਲੜ ਰਹੇ ਖਹਿਰਾ ਨੇ ਚਾਰ ਜੂਨ ਤੋਂ ਬਾਅਦ ਕਿਤੇ ਨਹੀਂ ਲੱਭਣਾ। meet hayer ਦੀ ਇਸ ਗੱਲ ਨੇ ਜਨਸਭਾ ਦੇ ਵਿੱਚ ਹਾਸਾ ਠੱਠਾ ਪਾ ਦਿੱਤਾ, ਜਿਸ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
ਜਿਹੜਾ ਬਰਨਾਲੇ ਤੋਂ ਦੋ ਵਾਰੀ ਐਮਐਲਏ ਹੈ ਤੇ ਬਰਨਾਲੇ ਦੇ ਲੋਕਾਂ ਨੇ ਦੋ ਵਾਰੀ ਪਰਖਿਆ ਹੋਇਆ ਆ। ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ, ਇੱਕ ਦਾ ਘਰ ਨਾ ਰਿਹਾਇਸ਼ ਨਾ sangrur ਆ ਨਾ ਬਰਨਾਲੇ ਆ, ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੇ ਆ। ਮੈਂ ਤਾਂ ਦੇਖੋ ਬਾਕੀ ਤੁਸੀਂ ਭਾਈ ਸੰਗਰੂਰ ਵਾਲੇ ਆਪ ਹੋ, ਤੁਸੀਂ ਆਪ ਦੇਖਣਾ ਵੀ ਕਿਵੇਂ ਕਰਨਾ। ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ, ਗੱਡੀਆਂ ਨੂੰ ਬੇਨਤੀ ਕਰਦਾ, ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ ਤੁਹਾਡੇ ਤੋਂ ਚਾਰ ਜੂਨ ਤੋਂ ਬਾਅਦ ਆ ਭੁਲੱਥ ਦੇ ਚੰਡੀਗੜ੍ਹ ਦੇ ਗੇੜੇ ਨਹੀਂ ਵੱਜਣੇ, ਆਪਦਾ ਹਿਸਾਬ ਕੈਸ਼ ਕਰੀ ਚੱਲਿਓ, ਕਿਉਂਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ, ਸਿੱਧੀ ਰੂਟ ਵੀ ਨਹੀਂ ਜਾਂਦਾ, ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ। ਤੁਹਾਨੂੰ ਬਹੁਤੇ ਹੁਣ ਜ਼ਿਲ੍ਹਾ ਨਹੀਂ ਪਤਾ ਹੋਣਾ। ਸੋ ਦੇਖੋ ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵੀ ਜਿਹੜੇ ਬੰਦੇ ਵੀ ਆ ਮੀਡੀਆ ਵਾਲੇ ਖੜੇ ਆ, ਕੋਈ ਟੈਂਟ ਟੁੰਟ ਕਿਸ ਤੋਂ ਲੈ ਰਿਹਾ, ਲੱਡੂ ਡੁੱਬ ਸਾਡੇ ਬਰਨਾਲੇ ਹਜੇ ਤੱਕ ਰੌਲਾ ਪਿਆ ਪਿਆ ਲੱਡੂਆਂ ਦਾ। ਆ ਸੁਰਿੰਦਰਪਾਲ ਸੀਵੀਆ ਲੜਿਆ ਸੀ ਉੱਥੋਂ ਤੇ ਹਜੇ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ। ਸੋ ਮੈਂ ਤੁਹਾਨੂੰ ਭਾਈ ਬੇਨਤੀ ਕਰੂੰਗਾ ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ, ਟੈਂਟ ਟੁੰਟ ਦਾ ਕੰਮ ਲੱਡੂਆਂ ਦਾ ਹੋਵੇ, ਕਿਸੇ ਨੇ ਕਿਰਾਏ ਤੇ ਗੱਡੀ ਲਾਈ ਹੋਵੇ, ਉਹਨਾਂ ਨੂੰ ਕਹੋ ਭਾਈ ਰੋਜ਼ ਦਾ ਹਿਸਾਬ ਰੋਜ਼ ਕਰ ਲਿਆ ਕਰਨ। ਇਹਨਾਂ ਦਾ ਕੀ ਪਤਾ ਜੁੱਲੀ ਫਿੱਤਰ ਜਾ ਕੇ ਕਦੋਂ ਲੈ ਕੇ ਚਲੇ ਜਾਣ, ਕਿਉਂਕਿ ਜਿਹੜਾ ਇਲੈਕਸ਼ਨ ਇੱਥੇ ਆ ਕੇ ਕਿਰਾਏ ਦੇ ਮਕਾਨ ਤੇ ਲੜ ਰਹੇ ਆ, ਉਹਨੇ ਦੁਬਾਰਾ ਇੱਥੇ ਕੀ ਆਉਣਾ? ਮੀਤ ਦਾ ਬਰਨਾਲੇ ਕਚਹਿਰੀ ਚੌਂਕ 'ਚ ਘਰ ਹੈ, ਉੱਥੇ ਜੰਮਿਆ ਪਲਿਆ, ਉੱਥੇ ਵੱਡਾ ਹੋਇਆ ਤੇ ਲੋਕਾਂ ਨੇ ਪਰਖਿਆ, ਦੋ ਇਲੈਕਸ਼ਨਾਂ ਉੱਥੋਂ ਜਿਤਾਇਆ। ਤੇ ਪਹਿਲੀ ਇਲੈਕਸ਼ਨ ਮਾਤਾ ਜੀ ਤੁਸੀਂ ਬੈਠੇ ਹੋ, ਦੂਜੀ ਵਾਰੀ ਤੁਹਾਡੇ ਐਮਸੀ ਕੋਈ ਵਾਰਡ ਚੋਂ ਇੱਕ ਵਾਰੀ ਵੋਟਾਂ ਪਾ ਦਿੰਦੇ ਹੋ, ਦੂਜੀ ਵਾਰੀ ਤਾਂ ਪਾਉਣੇ ਜੇ ਚੰਗਾ ਕੰਮ ਕਰਦਾ। ਮੈਂ ਪਹਿਲੀ ਵਾਰੀ ਚੌਵੀ ਸੌ ਬੱਤੀ ਵੋਟਾਂ ਤੇ ਜਿੱਤਿਆ। ਆਮ ਪਰਿਵਾਰ ਦਾ ਮੁੰਡਾ, ਹਜ਼ਾਰਾਂ ਕਰੋੜ ਦੇ ਮਾਲਕਾਂ ਦੇ ਵਿਰੁੱਧ ਪਹਿਲੀ ਵਾਰੀ ਚੌਵੀ ਸੌ ਬੱਤੀ, ਪੰਜ ਸਾਲ ਕੰਮ ਕੀਤਾ ਤੇ ਪੰਜ ਸਾਲਾਂ ਬਾਅਦ ਮੈਂ ਚਾਲੀ ਹਜ਼ਾਰ ਵੋਟਾਂ ਤੇ ਜਿੱਤਿਆ। ਨਹੀਂ ਇੰਨੀਆਂ ਵੋਟਾਂ ਕੋਈ ਐਵੇਂ ਨਹੀਂ ਪਾਉਂਦਾ। ਜੇ ਭਾਈ ਮੈਂ ਕੰਮ ਕਰਦਾ, ਲੋਕਾਂ 'ਚ ਵਿਚਰਦਾ, ਲੋਕ ਮੈਨੂੰ ਪਿਆਰ ਕਰਦੇ ਆ ਬਰਨਾਲੇ ਵਾਲੇ, ਤਾਂਹੀਓ ਇੰਨੀਆਂ ਵੋਟਾਂ ਪਾਈਆਂ। ਸੋ ਭਾਈ ਹੁਣ ਮੇਰੀ ਡਿਊਟੀ ਪਾਰਲੀਮੈਂਟ ਚੋਣਾਂ ਦੀ ਲਾਈ ਹੈ ਤੇ ਇਕੱਲਾ ਮੀਤ ਹੈ ਜਿਹੜਾ ਤੁਹਾਡਾ ਆਪਣਾ, ਜਿਹੜਾ Sangrur ਪਾਰਲੀਮੈਂਟ ਦਾ ਆ। ਬਾਕੀ ਮੈਂ ਪਹਿਲਾਂ ਹੀ ਦੱਸਿਆ ਭਾਈ ਸਾਰੇ ਇੱਥੇ ਕਿਰਾਏ ਦੇ ਮਕਾਨ ਲੈ ਕੇ ਇਲੈਕਸ਼ਨ ਲੜ ਰਹੇ ਆ।